ਨੋ ਸਾਹਿਬ ਰਿਸ਼ਿੰਗ ਜੀ ਹੈ ਸਾਹਿਬ ਰਿਸ਼ਿੰਗ ਜੀ ਇਹ ਕਿੰਨੇ ਚਿਰ ਤੋਂ ਤੁਸੀਂ ਇਹ ਜੀ ਲਟਾ ਫੋਨ ਕਰਦੇ ਹੋ ਐਤ ਕੀ ਬਸ ਆਹੀ ਕੀਤੇ ਤੇ ਪੜਨਾ ਹੁੰਨੇ ਨਹੀਂ ਸਰ ਕੀ ਸੋਚ ਕੇ ਕੀਤੀ ਗਾਰੈਸਤੀ ਕੀਤੀ ਸੀ ਬਸ ਗਲਤੀ ਹੋ ਗਈ ਸਾਥ ਜੀ ਉਹ ਮੇਰੀ ਭੈਣਾ ਵਰਗੀ ਆਪ ਦੀ ਦੀਦੀ ਵਰਗੀ ਮੇਰੇ ਸਾਡੀ ਹੈ ਦੀਦੀ ਵਰਗੀ ਗਲਤੀ ਹੋ ਗਈ ਸਾਥ ਜੀ ਬਹੁਤ ਜੀ ਕਿਹਦੇ ਤੁਸੀਂ ਆ ਤੁਹਾਨੂੰ ਤਾਂ ਦੇਖਿਆ ਨਹੀਂ ਕਿ ਜੇ ਕਿੰਨੇ ਪੜ੍ਹੇ ਤੁਹਾਨੂੰ ਛੁੱਟ ਕੇ ਗਏ ਸੀ ਹਾਂਜੀ ਸਰ ਕਿਹੜੀ ਕਲਾਸ ਪੜ੍ਹਦੇ ਹੋ ਉਹ ਜੋ ਬੰਦਾ ਇਹ ਹੈ ਬੀਏ ਚ ਪੜ੍ਹਦਾ ਜੀ ਕਿੱਥੇ ਸ੍ਰੀ ਅਡੇ ਕਾਲਜ ਜੀ ਖੋ ਕੇ ਕੀ ਕਰਨਾ ਸੀ ਸਮਾਨ ਤੁਸੀਂ ਇਹ ਕਿੱਲੇ ਕੈਪਸੂਲ ਖਾਨੇ ਸਾਰਾ ਨਾ ਹੁਣ ਅੱਗੇ ਤੂੰ ਇਹੋ ਜਿਹਾ ਕੁਝ ਕਰੋਗੇ ਨਾ ਸਾਰੀ ਇਹਦੀ ਗਲਤੀ ਹੋ ਗਈ ਦੁਬਾਰਾ ਨਹੀਂ ਕਰਦੇ ਅਸੀਂ ਕਿਹੜੇ ਕੈਪਸੂਲ ਕਿੱਥੋਂ ਮਿਲਦੇ ਸੁਨੇਚਰ ਕੈਪਸੂਲ ਖਾਨੇ ਆ ਕਿੱਥੋਂ ਲੜਦੇ ਨੇ ਉਹ ਉਹ ਭਿੱਖੀ ਤੋਂ ਮਿਲਦੇ ਨੇ ਜੀ ਦੱਸਿਆ ਪੁਲਿਸ ਨੂੰ ਭਿੱਖੀ ਤੋਂ ਕੈਪਸੂਲ ਹਾਂਜੀ ਦੱਸਿਆ ਸਾਰਾ ਕੁਝ ਸੀ ਪਹਿਲਾ ਵਾਰ ਦੱਤ ਕਰੀ ਕੋਈ ਨਾ ਕੋਈ ਨਹੀਂ ਕੀਤੀ ਥੱਲਾ ਤੂੰ ਤੰਨੇ ਇੱਕ ਹੋਰ ਵੀ ਇਹ ਨਾਲ ਤੰਨੇ ਆ ਜੀ ਪਸਤਾਵਾ ਹਮੋਂ ਕੋ ਨਹੀਂ ਹਾਂਜੀ ਫੁੱਲ ਪਸਤਾਵਾ ਜੀ ਤੁਹਾਨੂੰ ਸਾਨੂੰ ਆਪ ਦਾ ਫੁੱਲ ਪਸਤਾਵਾ ਜੀ ਛੱਡ ਦਿੱਤੀ ਆ ਬਾਅਦ ਦੁਪਹਿਰ ਵਕਤ ਕਰੀਬ 2:30 ਵਜੇ ਦੀ ਇਹ ਗੱਲ ਹੈ ਕਿ 16 ਏਕੜ ਦੇ ਨੇੜੇ ਪ੍ਰੇਮ ਪ੍ਰਧਾਨ ਮਾਰਕੀਟ ਦੇ ਕੋਲ ਇੱਕ ਸਾਡੇ ਬਰਨਾਲਾ ਦੇ ਐਲਬੀਐਸ ਹਾਰਿਆ ਕਾਲਜ ਦੀ ਵਿਦਿਆਰਥਣ ਸੀ ਕੁੜੀ ਅਰਸ਼ਦੀਪ ਕੌਰ ਵਾਸੀ ਧਨੋਲਾ ਇਹ ਆਪਣੀ ਕਾਲਜ ਦੀ ਪੜ੍ਹਾਈ ਤੋਂ ਬਾਅਦ ਬੱਸ ਸਟੈਂਡ ਨੂੰ ਵਾਪਸ ਜਾ ਰਹੀ ਸੀ ਤੇ ਦੋ ਅਣਪਛਾਤੇ ਲਟੇਰੇ ਜੋ ਮੋਟਰਸਾਈਕਲ ਦੇ ਉੱਤੇ ਸਵਾਰ ਸੀ ਉਹਨਾਂ ਨੇ ਇਹਦਾ ਜਿਹੜਾ ਹੈਂਡਬੈਗ ਹੈ ਉਹ ਸਨੇਚ ਕਰਨ ਦੀ ਕੋਸ਼ਿਸ਼ ਕੀਤੀ ਤੇ ਜਦੋਂ ਉਹਨਾਂ ਨੇ ਉਹ ਸਨੇਚ ਕੀਤਾ ਤੇ ਇਹਨੇ ਉਹ ਆਪਣਾ ਬੈਗ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਕਿ ਜਿਹੜੀ ਕੁੜੀ ਸੀ ਅਰਸ਼ਦੀਪ ਕੌਰ ਇਹ ਬਹੁਤ ਹੀ ਜ਼ੋਰ ਦੀ ਧਰਤੀ ਦੇ ਉੱਤੇ ਡਿੱਗੀ ਤੇ ਇਹਦੇ ਕਾਫੀ ਜ਼ਿਆਦਾ ਸੱਟਾਂ ਵੱਜੀਆਂ ਤੇ ਜਿਹੜੇ ਉਹ ਅਣਪਛਾਤੇ ਲਟੇਰੇ ਸੀ ਉਹ ਇਹਦਾ ਬੈਗ ਜਿਹੜਾ ਖੋ ਕੇ ਉੱਥੋਂ ਫਰਾਰ ਹੋ ਗਏ ਸੀ ਜਿਹਦੇ ਵਿੱਚ ਇਹਦੀ ਕੁਝ ਨਕਦੀ ਤੇ ਡਾਕੂਮੈਂਟਸ ਵਗੈਰਾ ਹੈਗੇ ਸੀ ਇਹ ਬਹੁਤ ਹੀ ਜਿਹੜਾ ਇੱਕ ਸੰਗੀਨ ਜੁਰਮ ਸੀਗਾ ਤੇ ਵੀਡੀਓ ਦੇਖ ਕੇ ਵੀ ਜਿਹੜਾ ਇਹ ਬੜੇ ਹੀ ਬੁਰੇ ਤਰੀਕੇ ਦੇ ਨਾਲ ਬੜੇ ਬਰਬਰਤਾ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀਗਾ ਤੇ ਇਸ ਜਿਹੜਾ ਵਕੂਏ ਦੀ ਗੰਭੀਰਤਾ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਡੀਜੀਪੀ ਸਾਹਿਬ ਜੀ ਦੀਆਂ ਹਦਾਇਤਾਂ ਤੇ ਸਾਡੇ ਪਟਿਆਲਾ ਰੇਂਜ ਦੇ ਡੀਆਈਜੀ ਸਰਦਾਰ ਮਨਦੀਪ ਸਿੰਘ ਸਿੱਧੂ ਆਈਪੀਐਸ ਤੇ ਸਾਡੇ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਮਾਲਿਕ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਜਿਹਦੇ ਵਿੱਚ ਮੁਕੱਦਮਾ ਨੰਬਰ 440 ਮਿਤੀ 5 10 2024 ਅਧੀਨ ਧਾਰਾ 304 ਤੇ 115 ਬੀ ਐਨ ਐਸ ਜਿਹੜਾ ਅਣਪਛਾਤੇ ਵਿਅਕਤੀਆਂ ਤੇ ਥਾਣਾ ਸਿਟੀ ਬਰਨਾਲਾ ਚ ਦਰਜ ਕਰਤਾ ਗਿਆ ਸੀਗਾ ਜੇ ਮਾਨਯੋਗ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਵੱਖ-ਵੱਖ ਟੀਮਾਂ ਜਿਹੜੀਆਂ ਬਣਾਈਆਂ ਗਈਆਂ ਸੀ ਜਿਹਦੇ ਵਿੱਚ ਸਾਡੇ ਸੀਆਈਏ ਸਟਾਫ ਦੇ ਇੰਚਾਰਜ ਇੰਸਪੈਕਟਰ ਬਲਜੀਤ ਸਿੰਘ ਸਾਡੇ ਐਸ ਐਚਓ ਸਿਟੀ 1 ਇੰਸਪੈਕਟਰ ਲਖਵਿੰਦਰ ਸਿੰਘ ਤੇ ਸਾਡੇ ਚੌਂਕੀ ਬਸ ਸਟੈਂਡ ਦੇ ਇੰਚਾਰਜ ਏਐਸਆਈ ਚਰਨਜੀਤ ਸਿੰਘ ਤੇ ਨਾਲ ਇਹਨਾਂ ਦੇ ਸਾਈਬਰ ਸੈੱਲ ਦੀਆਂ ਟੀਮਾਂ ਲਗਾ ਕੇ ਜਿਹੜਾ ਵੱਖ-ਵੱਖ ਟੀਮਾਂ ਦੁਆਰਾ ਇਹਦੀ ਜਾਂਚ ਸ਼ੁਰੂ ਕੀਤੀ ਗਈ ਤੇ ਸੀਸੀਟੀਵੀ ਕੈਮਰਾਜ਼ ਦੇ ਰਾਹੀਂ ਤੇ ਹੋਰ ਜਿਹੜੇ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦੇ ਰਾਹੀਂ ਇਹਨਾਂ ਦੋਸ਼ੀਆਂ ਨੂੰ ਜਿਹੜਾ ਟਰੇਸ ਕੀਤਾ ਗਿਆ ਤੇ ਵਿਦਨ 24 ਘੰਟੇ ਐਫਆਈਆਰ ਦਰਜ ਹੋਣ ਦੇ ਜਿਹੜੇ ਦੋਸ਼ੀ ਨੇ ਆਈਡੈਂਟੀਫਾਈ ਕਰ ਲਏਗੇ ਨੇ ਜਿਨ੍ਹਾਂ ਦੇ ਵਿੱਚ ਸਹਿਜਪ੍ਰੀਤ ਸਿੰਘ ਤੇ ਗੁਰਪ੍ਰੀਤ ਸਿੰਘ ਇਹ ਦੋਨੋਂ ਵਾਸੀ ਭੈਣੀ ਫੱਤਾ ਦੇ ਨੇ ਇਹਨਾਂ ਨੂੰ ਜਿਹੜਾ ਮੁਕਦਮੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਇਹ ਦੋਨੋਂ ਦੋਸ਼ੀ ਹੀ ਸੀ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤੇ ਇਹਨਾਂ ਨੂੰ ਜਦੋਂ ਆਪਾਂ ਨੇ ਨਾਮਜ਼ਦ ਕੀਤਾ ਹੈਗਾ ਤੇ ਸਾਡੇ ਜਿਹੜੀ ਪੁਲਿਸ ਪਾਰਟੀ ਹੈ ਇਨੂੰ ਇਤਲਾਮ ਮਿਲ ਕੇ ਦੁਬਾਰਾ ਫੇਰ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਜਿਹੜਾ ਤਾਕ ਵਿੱਚ ਨੇ ਤੇ ਮੋਗਾ ਫਲਾਈਓਵਰ ਦੇ ਨੇੜੇ ਇਹ ਘੁਮਰੇ ਨੇ ਜਦੋਂ ਪੁਲਿਸ ਪਾਰਟੀ ਨੇ ਇਹਨਾਂ ਦਾ ਪਿੱਛਾ ਕੀਤਾ ਤੇ ਇਹਨਾਂ ਨੇ ਮੋਟਰਸਾਈਕਲ ਭਜਾਇਆ ਕਾਫੀ ਜਿਹੜਾ ਜਿਆਦਾ ਸਪੀਡ ਦੇ ਵਿੱਚ ਇਹਨਾਂ ਦਾ ਮੋਟਰਸਾਈਕਲ ਬੇਕਾਬੂ ਹੋਣ ਨਾਲ ਉੱਥੇ ਇਹ ਮੌਕੇ ਤੇ ਡਿਗੇ ਨੇ ਤੇ ਕੁਝ ਇਹਨਾਂ ਦੇ ਸੱਟਾਂ ਵੀ ਲੱਗੀਆਂ ਨੇ ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਫਰਦਰ ਪੁੱਛਗਿੱਛ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਸੈਜਪ੍ਰੀਤ ਸੀ ਇਹਦਾ ਬ੍ਰਦਰ ਹੈ ਇੱਕ ਮਹਿਕਪ੍ਰੀਤ ਸਿੰਘ ਉਹ ਵੀ ਇਹਨਾਂ ਦੇ ਨਾਲ ਇਸ ਵਰਦਾਤ ਦੇ ਵਿੱਚ ਸ਼ਾਮਿਲ ਸੀ ਉਹਦੇ ਵੱਲੋਂ ਪਹਿਲਾਂ ਰੈਕੀ ਕੀਤੀ ਗਈ ਸੀ ਇਹ ਤਿੰਨੇ ਇਕੱਠੇ ਪਿੰਡ ਤੋਂ ਮੋਟਰਸਾਈਕਲ ਤੇ ਆਏ ਸੀ ਜਿਹੜਾ ਜਿਹੜਾ ਮਹਿਕਪ੍ਰੀਤ ਸੀ ਉਹ ਇੱਥੇ ਮੂਰੇ ਪਹਿਲਾਂ ਰਸਤੇ ਨੂੰ ਦੇਖਦਾ ਸੀ ਸਾਰੇ ਏਰੀਏ ਨੂੰ ਤੇ ਜਿਹੜੇ ਵਲਨਰੇਬਲ ਵਿਕਟਿਮਸ ਨੇ ਜਿਨ੍ਹਾਂ ਤੋਂ ਲੱਗਦਾ ਕਿ ਆਪਾਂ ਆਸਾਨੀ ਦੇ ਨਾਲ ਕੋਈ ਖੋਹ ਵਗੈਰਾ ਕਰ ਸਕਦੇ ਆ ਉਹ ਆਇਡੈਂਟੀਫਾਈ ਕਰਕੇ ਇਹਨਾਂ ਨੂੰ ਫੋਨ ਤੇ ਦੱਸਦਾ ਸੀ ਤੇ ਫਿਰ ਉਹ ਜਿਹੜੇ ਗੁਰਪ੍ਰੀਤ ਤੇ ਸਹਿਜਪ੍ਰੀਤ ਦੋਨਾਂ ਨੇ ਫਿਰ ਇਹ ਘਟਨਾ ਨੂੰ ਅੰਜਾਮ ਦਿੱਤਾ ਤੇ ਇਹ ਜਿਹੜਾ ਮਹਿਕਪ੍ਰੀਤ ਆ ਜਿਹਨੇ ਰੈਕੀ ਕੀਤੀ ਸੀ ਇਹਨੂੰ ਵੀ ਜਿਹੜਾ ਨਾਮਜ਼ਦ ਕਰਕੇ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਦੋਸ਼ੀਆਂ ਨੇ ਜਿਹੜਾ ਇਹਦੇ ਵਿੱਚ ਵਾਰਦਾਤ ਦੇ ਵਿੱਚ ਮੋਟਰਸਾਈਕਲ ਵਰਤਿਆ ਸੀ ਸਿਲਵਰ ਕਲਰ ਦਾ ਸਪਲੈਂਡਰ ਨੰਬਰ PB10GX0110 ਇਹ 0120 ਇਹ ਵੀ ਜਿਹੜਾ ਬਰਾਮਦ ਕਰ ਲਿਆ ਗਿਆ ਤੇ ਹੁਣ ਦੋਸ਼ੀਆਂ ਨੂੰ ਮਾਣਜੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਫਰਦਰ ਰਿਮਾਂਡ ਲਿਆ ਜਾਏਗਾ ਜੀ ਤੇ ਤਫ਼ਤੀਸ਼ ਚੱਲੀ ਹੈ ਸਰ ਪਹਿਲਾਂ ਵੀ ਅੰਦਰ ਇਹ ਐਸੀ ਵਾਰਦਾਤਾਂ ਕੀਤੀਆਂ ਇਸ ਤਰ੍ਹਾਂ ਦੀਆਂ ਜੋ ਹੁਣ ਤੱਕ ਦੀ ਪੁਛਗਿੱਛ ਸਾਹਮਣੇ ਆਇਆ ਕਿ ਇੱਥੇ ਪਹਿਲਾਂ ਵੀ ਇਹੋ ਜਿਹੀਆਂ ਵਾਰਦਾਤਾਂ ਅੰਜਾਮ ਦਿੰਦੇ ਨੇ ਹਾਲਾਂਕਿ ਇਹਨਾਂ ਦੇ ਉੱਤੇ ਕੋਈ ਕ੍ਰਿਮੀਨਲ ਇਹਨਾਂ ਦੇ ਪਹਿਲਾਂ ਐਫ ਆਈ ਆਰ ਨਹੀਂ ਦਰਜ ਹੈਗੀ ਇਹ ਪਹਿਲੀ ਵਾਰੀ ਪੁਲਿਸ ਦੇ ਦੁਆਰਾ ਪੜੇ ਗਏ ਨੇ ਚਲੋ ਇਹ ਨਸ਼ੀ ਵਸਤੀ ਕਬਦੇ ਸੀ ਜਾਕ ਨਾ ਚੋਰੀ ਦੀ ਜਸਤ ਕੋਲ ਟਿਕਾਉਂਦੇ ਇਹਨਾਂ ਲਈ ਆ ਰਹੀ ਅਸੀਂ ਨਹੀਂ ਮੁੱਢਲੇ ਤੌਰ ਤੇ ਜੋ ਸਾਹਮਣੇ ਆਇਆ ਕਿ ਛੋਟੇ ਮੋਟੇ ਨਸ਼ੇ ਜਿਵੇਂ ਕਿ ਸਿਗਨੇਚਰ ਕੈਪਸੂਲ ਵਗੈਰਾ ਇਹ ਲੈਣ ਦੇ ਆਦੀ ਨੇ ਤੇ ਜਿਹੜਾ ਉਹ ਨਸ਼ੇ ਦੇ ਖਰਚੇ ਨੂੰ ਪੂਰਾ ਕਰ ਲਈਏ ਇਹੋ ਜੀਆਂ ਵਾਰਦਾ ਤੁਹਾਨੂੰ ਅੰਜਾਮ ਦੇ ਦੇ। ਉਹ ਸੀਰੀਜ਼ ਜਾਂ ਤਾਂ ਸਟੂਡੈਂਟਸ ਨੂੰ ਲੰਘਦੇ ਨੇ ਮੇਨ ਉੱਥੇ ਵੀ ਸ਼ਕਤੀ ਰੱਖੀ ਜੋ ਅੱਗੇ ਨੂੰ। ਹਾਂਜੀ ਬਿਲਕੁਲ ਸਾਡੇ ਜੋ ਡੀਜੀਪੀ ਸਾਹਿਬ ਪੰਜਾਬ ਦੁਆਰਾ ਜੋ ਸਾਰੇ ਜ਼ਿਲ੍ਹਿਆਂ ਨੂੰ ਹਦਾਇਤਾਂ ਹੋਈਆਂ ਨੇ ਕਿ ਜਿੰਨੇ ਵੀ ਸਨੇਚਿੰਗ ਜਿੱਥੇ ਜਿੱਥੇ ਹੁੰਦੀ ਹੈ ਸਨੇਚਿੰਗ ਹੌਟਸਪੌਟਸ ਬਣਾਏ ਗਏ ਨੇ ਸਾਡੇ ਬਰਨਾਲਾ ਜ਼ਿਲ੍ਹੇ ਵਿੱਚ ਵੀ ਜਿੱਥੇ ਜਿੱਥੇ ਆਪਣੇ ਪਹਿਲਾਂ ਐਫ ਆਈ ਆਰ ਦਰਜ ਨੇ ਸਨੇਚਿੰਗ ਹੌਟਸਪੌਟ ਬਣਾ ਕੇ ਇੱਕ ਤਾਂ ਉੱਥੇ ਆਪਾਂ ਸੀਸੀਟੀਵੀਜ਼ ਦੀ ਇੰਸਟਾਲੇਸ਼ਨ ਕਰ ਰਹੇ ਆਂ ਤੇ ਦੂਜਾ ਉੱਥੇ ਨਾਕਾਬੰਦੀ ਤੇ ਪੈਟਰੋਲਿੰਗ ਨੂੰ ਵੀ ਵਧਾਇਆ ਜਾ ਰਿਹਾ ਤਾਂ ਜੋ ਜਿਹੜੀਆਂ ਸਨੇਚਿੰਗ ਤੇ ਹੋਰ ਥ੍ਰਿਫਟ ਦੀਆਂ ਵਾਰਦਾਤਾਂ ਨੇ ਉਹਨਾਂ ਨੂੰ ਜਿਹੜਾ ਕੰਟਰੋਲ ਕੀਤਾ ਜਾ ਸਕੇ ਮੋਟਰਸਾਈਕਲ ਇਹਨਾਂ ਦੀ ਨਾਮ ਐ ਸਰ ਇਹ ਜਿਹੜਾ ਮੋਟਰਸਾਈਕਲ ਹੈ ਜੀ ਇਹ ਇਹਨਾਂ ਦੇ ਸਹਿਜਪ੍ਰੀਤ ਦੇ ਫਾਦਰ ਭੋਲਾ ਸਿੰਘ ਦੁਆਰਾ ਖਰੀਦਿਆ ਗਿਆ ਸੀ ਸੈਕੰਡ ਹੈਂਡ ਮੋਟਰਸਾਈਕਲ ਸੀ ਜਿਹੜੇ ਇਸ ਤਰ੍ਹਾਂ ਦੇ ਕੋਈ ਹੋਰ ਇਸ ਤਰ੍ਹਾਂ ਵਰਦਾਤਾ ਕਰਦੇ ਹੋਣਾਂ ਵਾਸਤੇ ਵੀ ਜਿਹੜੇ ਇਹੋ ਜਿਹੇ ਵਾਰਦਾਤਾ ਕਰਦੇ ਨੇ ਉਹਨਾਂ ਨੂੰ ਅਸੀਂ ਇੱਕੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਬਰਨਾਲਾ ਜ਼ਿਲ੍ਹੇ ਦੇ ਵਿੱਚ ਜੇਕਰ ਤੁਸੀਂ ਕੋਈ ਸੀਨੀਅਰ ਕਰਾਇਮ ਨੂੰ ਅੰਜਾਮ ਦੇਵੋਗੇ ਤਾਂ ਦੁਨੀਆ ਦੇ ਉੱਤੇ ਕੋਈ ਵੀ ਇਹੋ ਜਿਹੀ ਜਗ੍ਹਾ ਨਹੀਂ ਹੈ ਜਿੱਥੇ ਸਾਡਾ ਬਰਨਾਲਾ ਪੁਲਿਸ ਦੇ ਹੱਥ ਤੋਂ ਦੇਰ ਤੱਕ ਨਹੀਂ ਪਹੁੰਚਣਗੇ ਤੇ ਤੁਹਾਨੂੰ ਜਿਹੜਾ ਇਹਦੀ ਸਜ਼ਾ ਭੁਗਤਣੀ ਪਏਗੀ